ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਇਹੀ ਚੀਜ਼ ਹੈ ਵੀ ਆਪਾਂ ਨੂੰ ਇਹੀ ਚੀਜ਼ ਦਾ ਰਿਜ਼ਲਟ ਕਰਨਾ ਵੀ ਇੱਥੇ ਤੇ ਟਾਹਣੀ ਟਾਹਣੀ ਤੇ ਅਸਲ ਤਾਂ ਪੱਕਾ ਪਤਾ ਲੱਗੇਗਾ ਵੱਢ ਕੇ, ਪਰ ਦੱਸਦਾ ਪਿਆ ਵੀ ਹਾਂ ਜੋ ਉਹਨਾਂ ਨੇ ਕਿਹਾ ਇਸ ਤਰ੍ਹਾਂ ਝਾੜ ਹੋਏਗਾ।
ਅਜਰਾਈਲ ਦੀ ਸਰੋਂ ਹੋ ਗਈ ਤਿਆਰ, ਫਲ ਵਧੀਆ ਪਿਆ।
ਝਾੜ ਤੇ ਵਧੀਆ ਦੇਗੀ 10।
ਝਾੜ ਤੇ
ਅਸੀਂ ਪਹੁੰਚ ਚੁੱਕੇ ਹਾਂ ਅੱਜ ਜੋਗਿੰਦਰ ਸਿੰਘ ਦੇ ਖੇਤ 'ਚ। ਇਹਨਾਂ ਨੇ ਸਰੋਂ ਜਿਹੜੀ ਬੀਜੀ ਸੀ ਅਜਰਾਈਲ ਵਾਲੀ ਲਿਆ ਕੇ, ਇਹਨੂੰ ਵਧੀਆ ਫਲ ਪਿਆ ਏ ਤੇ ਵਧੀਆ ਐਨ ਖੇਤ ਐਨ ਖਲੋਤਾ ਤਿਆਰ।
ਭਰਪੂਰ
ਬਾਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਕਹਿਣਾ ਵੀ ਵਧੀਆ ਝਾੜ ਵੱਢ ਕੇ ਝਾੜ ਦੇ ਕੇ ਉਹਨਾਂ ਨੇ ਤੇ ਝਾੜ ਬਹੁਤ ਜ਼ਿਆਦਾ, ਆਪਾਂ ਵੱਢ ਕੇ ਫਿਰ ਇਹਦੀ ਰਿਜ਼ਲਟ ਕੱਢਾਂ ਵੀ ਕਿੰਨਾ ਝਾੜ ਹੈ, ਫਿਰ ਉਹਨਾਂ ਕਿਸਾਨਾਂ ਦੱਸਾਂ, ਫਿਰ ਬੀਜ ਵੀ ਦੇਵਾਂਗੇ ਕਣਕ ਦਾ ਵੀ ਤੇ ਸਰੋਂ ਦਾ ਵੀ, ਦੋਵੇਂ ਚੀਜ਼ਾਂ ਰਜਾ ਦੀਆਂ ਆਪਣੀਆਂ ਵੀ।
ਠੀਕ।
ਇਹਦਾ ਕਿਲੋ ਵੀ ਪੈਂਦਾ, ਉਹਦਾ 10 ਕਿਲੋ ਵੀ ਕਿੱਲੇ 'ਚ ਪੈਂਦਾ। ਤੇ ਆਪਾਂ ਨੂੰ ਜਿਹੜੀ ਫਸਲ ਹੈ ਬੜੀ ਵਧੀਆ ਹੋਈ, ਖਰਚਾ ਘੱਟ ਹੋਇਆ, ਇੱਕ ਸਾਰੇ ਸਭ ਕੁਝ ਵਧੀਆ, ਕੋਈ ਕਿਸੇ ਗੱਲ ਦੀ ਸਮੱਸਿਆ ਨਹੀਂ ਆਪਾਂ ਨੂੰ।
ਇੱਕ ਸਾਰ ਖਲੋਤੀ ਸਾਰੀ। ਅੱਛਾ,
ਰੇ ਨੋਰਮਲ ਹੈ ਜਿਵੇਂ ਆਪਾਂ ਆਮ ਪਾਉਂਦੇ ਹਾਂ ਫਸਲ ਨੂੰ ਕੀਤੀ, ਕਿਸੇ ਤਰ੍ਹਾਂ ਦੀ ਕੋਈ ਸਪਰੇਅ ਨਹੀਂ।
ਕੋਈ ਸਪਰੇਅ ਤਾਕਤ ਦੀ ਕੋਈ?
ਰੇ ਵੀ ਆਪਣੀ ਮਰਜ਼ੀ ਪੈਲੀ ਦੇ ਹਿਸਾਬ ਨਾਲ ਪਾ ਲਓ, ਜੇ ਮਾੜੀ ਹੈ ਥੋੜ੍ਹੀ ਜਿਹੀ ਤੇ ਥੋੜ੍ਹਾ ਬਹੁਤਾ ਪੈ ਜਾਏਗਾ। ਖਰਚੇ ਤੇ ਕੁੱਲ ਮਿਲਾ ਕੇ ਖਰਚੇ ਘੱਟ ਨੇ ਦੂਜਿਆਂ ਨਾਲੋਂ। ਆਪਣੇ ਆਮ ਜਿਹੜੀਆਂ ਦੂਜੀਆਂ ਸਰ੍ਹੋਂ ਬੀਜਣਾ, ਕਣਕ ਬੀਜਣਾ, ਉਹਦੇ ਦੇ ਖਰਚੇ ਆਪਣੇ ਸਪਰੇਅ ਰੇ ਤੇ ਵੱਧ ਪੈਂਦਾ, ਉਹਦੇ ਨਾਲੋਂ ਅੱਧਾ ਹੈ ਇਹਦਾ
ਡਿੱਗੀ ਵੀ ਨਹੀਂ ਨਾ, ਇਹਦਾ ਟਾਂਡਾ ਮਜ਼ਬੂਤ ਏ।
ਨਾ। ਬਿਲਕੁਲ ਥੱਲੇ ਮਜ਼ਬੂਤ, ਥੱਲੇ ਵੇਖੋ ਜੜ ਚੋਂ ਹੀ ਇਹਨੇ ਉਹ ਕੱਢਤੇ ਨਾ, ਆ ਵੇਖ ਜੜ ਚੋਂ ਹੀ ਉਹ ਕੱਢਣ ਲੱਗ ਗਈ ਫਟਵਾਰਾ। ਫਿਰ ਉੱਤੇ ਜਾ ਕੇ ਵੀ ਇਹਨੇ ਹਰ ਜਿੱਥੇ ਫੁੱਲ ਸੀ ਨਾ, ਪੱਤਾ ਸੀ, ਉੱਥੇ ਟਾਹਣੀ ਕੱਢੀ, ਹਰ ਪੱਤੇ 'ਤੇ ਟਾਹਣੀ ਕੱਢੀ, ਉੱਥੇ ਫਿਰ ਅਗਾਂਹ ਉੱਤੇ ਵੀ ਟਾਹਣੀਆਂ ਵਧੀਆਂ, ਥੱਲਿਓਂ ਵੀ ਵਧਾਈਆਂ, ਉੱਤੋਂ ਵੀ ਵਧੀਆਂ। ਵੇਖ ਇਹਦੀ ਦੂਜੇ ਦੀ ਸਰੋਂ ਦੀ ਕੱਲੀ ਟਾਹਣੀ ਹੁੰਦੀ ਆ ਵੇ, ਇਹ ਟਾਹਣੀ ਤੋਂ ਟਾਹਣੀ, ਟਾਹਣੀ ਤੋਂ ਟਾਹਣੀ ਨਿਕਲੀ ਇਹਦੀ। ਆ ਵੇਖੋ ਇਸ ਤਰ੍ਹਾਂ ਕਰਕੇ ਸਭ ਟਾਹਣੀਆਂ ਤੋਂ ਟਾਹਣੀਆਂ ਨਿਕਲੀਆਂ। ਇਸ ਕਰਕੇ ਉੱਤੇ ਜਾ ਕੇ ਨਾ ਐਂਡ ਤੇ ਬਹੁਤ ਜ਼ਿਆਦਾ ਇਹਦਾ ਉਹ ਹੋਇਆ ਵਿਸਤਾਰ।
ਵਧੀਆ ਮਤਲਬ ਹੋਵੇ।
ਹਾਂ, ਹੁਣ
ਬਾਕੀ ਆਪਾਂ ਨੂੰ ਵੱਢਾਂਗੇ ਫਿਰ ਪਤਾ ਲੱਗਿਆ ਝਾੜ ਕੀ ਏ ਕਿ ਨਹੀਂ।
ਵੱਢ ਕੇ ਤੋਲ ਕੇ ਫੇਰ ਦੱਸਾਂਗੇ। ਤੇ ਕਣਕ ਦਾ ਵੀ ਉੱਧਰੋਂ ਉਹ ਕਰਨੀ, ਇੱਕ ਤਾਂ ਉੱਧਰੋਂ ਬਣਾ।
ਤੇ ਆਪਾਂ ਕਣਕ ਵੀ ਜਿਹੜੀ ਬੀਜੀ ਹੈ ਅਜਰਾਈਲ ਵਾਲੀ ਹਨਾ, ਉਹ ਵੀ ਵੇਖੀਏ।
ਹਾਂ,
ਆ ਅਜਰਾਈਲ ਕਣਕ ਏ ਜੀ, 10 ਕਿਲੋ ਬੀਜ ਪਾਇਆ ਸੀ ਕਿੱਲੇ ਪ੍ਰਤੀ
14
ਤੇ ਵਧੀਆ ਖਲੋਤੀ ਏ ਵੀ।
14 ਕੀ ਆ। ਆ ਵੇਖੋ, ਆ ਇੱਕ ਬੂਟਾ
ਘੱਟ ਖਰਚਾ, 10 ਕਿਲੋ ਬੀਜ ਤੇ ਰੇਹ ਕਿੰਨਾ ਨਾ ਮਾਤਰ ਹੀ ਏ।
ਇਹ ਵੀ ਬਸ ਪੌਣਾ ਕੁ ਥੈਲਾ ਥੱਲੇ ਕਿੱਲੇ 'ਚ, ਬਾਕੀ ਉੱਤੇ ਡੇਢ ਥੈਲੇ ਵਾਂਗੂ, ਸਵਾ ਡੇਢ ਥੈਲਾ ਉੱਤੇ।
ਅੱਛਾ, ਹਾਂ, ਡੇਢ ਥੈਲਾ ਪਿਆ। ਕੋਈ ਸਪਰੇਅ ਕੋਈ ਹੋਰ?
ਹਾਂ, ਕੋਈ ਨਹੀਂ ਉਹ ਕੀਤਾ ਵੀ ਇਹਦੇ ਚੋਂ ਘੱਟ ਤੋਂ ਘੱਟ ਵੀ 80-90 ਦਾਣੇ ਨੇ ਇੱਕ ਬੂਟੇ ਦੇ।
ਮਤਲਬ ਵਧੀਆ ਹੈ ਨਾ, ਕੱਦ ਵੀ ਠੀਕ ਹੈ ਇੱਕ ਬੂਟੇ ਦੇ।
ਹਾਂ, ਉਹ ਹੋਏ।
ਚਲੋ ਇਹਦਾ ਵੀ ਝਾੜ ਹਨਾ ਵੱਢ ਕੇ ਫਿਰ ਪਤਾ ਲੱਗਿਆ ਵੀ ਕੀ ਹੈ।
ਹਾਂ, ਝਾੜ ਕੇ ਦੇ।
ਘੱਟ ਖਰਚਾ ਤੇ ਵੱਧ ਆਮਦਨ।
ਅੰਦਰ
ਓਕੇ,
ਨੰਬਰ ਤੇਰੇ ਚ ਦੇ ਦਿਆਂ।
ਨੰਬਰ ਆਪਣਾ ਬੋਲ ਦੇ ਇੱਕ ਵਾਰੀ ਵੀਰ ਵੀ ਜਿਨ।
95 929 29 11424।
95929 11424 ਸੰਪਰਕ ਕਰ ਸਕਦੇ।
ਜਿਹਨੂੰ ਬੀਜ ਦੀ ਲੋੜ ਹੈ ਸੰਪਰਕ ਕਰ ਸਕਦਾ।
ਠੀਕ। ਐਤਕੀ ਅਸੀਂ ਦੋ ਤਿੰਨ ਫਸਲਾਂ ਬੀਜੀਆਂ ਨੇ, ਇੱਕ ਗੰਢੇ ਤੇ ਇੱਕ ਸਰੋਂ ਤੇ ਇੱਕ ਕਣਕ ਹੈ, ਇੱਕ ਫੁੱਲ ਲਾਏ ਨੇ ਇਹਨਾਂ ਦੇ ਵਿੱਚ, ਹਨਾ।
ਫੁੱਲ
ਦੇਖਦੇ ਹਾਂ ਕੀ ਆਮਦਨ ਹੈ, ਕੀ ਖਰਚਾ।
ਅੰਬਾਂ ਨੂੰ ਬੂਰ ਖਾ ਸਾਡੇ ਬੜਾ ਪਿਆ
ਐਤਕੀ ਫਲ ਵਧੀਆ ਅੰਬਾਂ ਨੂੰ ਵੀ ਲੱਗਿਆ ਹੋਇਆ, ਮੌਸਮ ਵਧੀਆ ਸੀ।
ਉਹ ਰੇਬ ਖਾਦੇ ਵੀ ਅਗਰਾਨ ਜੀ ਅਸੀਂ ਕੰਮ ਕੀਤਾ
ਤੇ ਰੇਹ ਪਾਇਆ ਆਪਣਾ ਜਿਹੜਾ ਖੁੰਬਾਂ ਤੋਂ ਲਿਆ ਕੇ, ਖੁੰਬਾਂ ਦੀ ਮਤਲਬ ਰਹਿੰਦ ਖੂੰਹਦ ਹੁੰਦੀ ਏ, ਉਹ ਪਾਇਆ ਵਿੱਚ ਇਹਦੇ।
ਆ ਵੇਖ ਲਾ ਦੇ ਤੂੰ।
ਇੱਕ ਮਾਮਲਾ ਵੀ
ਇਹ ਐਂ ਹੀ ਮਤਲਬ ਪੱਟ ਕੇ ਲੱਗ ਜਾਂਦਾ,
ਓਏ ਆ ਵੇਖ ਯਾਰ, ਹੋਰ ਆ ਵੇਖ, ਆ ਪੱਟ ਕੇ ਲੈ ਜਾ ਕੇ ਲਾ ਦੇ ਆ ਇਹ
ਇਹ ਜੜ ਪੱਟਣੀ ਪੈ ਗਈ।
ਆਹ ਇੱਕ ਵੱਢ ਕੇ ਯਾਰ ਡਾਂਗ, ਇੱਕ ਡਾਂਗ ਲੈ ਜਾਣੀ।
ਹਾਂ, ਥੱਲੇ ਜੜ ਪੱਟ ਕੇ ਕੀ ਕਰਨਾ ਈ? ਇਹ ਡਾਂਗ ਵਾਲੇ ਨਹੀਂ, ਇਹ ਡਾਂਗ ਵਾਲੇ ਤੇ ਹੋਰ ਨੇ।
ਡਾਂਗਾਂ ਦੋ ਚਾਰ ਬਣਾ ਲਾਂਗੇ ਲੰਮੇ ਦੀਆਂ।
ਇੱਥੋਂ ਥੋਤਾ ਥੋੜੇ ਉਸ ਵਾਸਤੇ ਹੋ ਰਿਹਾ ਆਪਣੇ
ਵੇਖ ਲਈ ਬਾਕੀ ਜਿਵੇਂ
ਦੋ ਬੂਟਾ ਪੁੱਟ ਕੇ ਲਿਆ ਕੇ ਲਾ ਦੇ।
ਮੀਂਹ ਪੈਂਦੇ ਲਿਜਾਵਾਂਗੇ।
ਨਾ ਹੁਣ ਟਾਈਮ ਹੈ।